ਆਪਾਂ ਕਿਤੇ ਵੀ ਜਾਈਏ, ਸਾਨੂੰ ਆਪਣੇ ਮਿਲ ਜਾਂਦੇ ਆ, ਪੰਜਾਬੀ ਮਿਲ ਜਾਂਦੇ ਆ, ਤੇ ਜਦੋਂ ਪੇਂਡੂ ਮਿਲਣ ਉਦੋਂ ਚਾਅ ਬਹੁਤ ਚੜ੍ਹਦਾ। ਇੰਗਲੈਂਡ ਦੇ ਵਿੱਚ ਗਿਆ ਮੈਂ ਤੇ ਮੇਰੇ ਪੇਂਡੂ ਮੇਰੇ ਭੈਣ ਭਰਾ ਮਿਲੇ। ਕੈਨੇਡਾ ਦੇ ਵਿੱਚ ਗਿਆ, ਮੇਰੇ ਪੇਂਡੂ ਮਿਲੇ। ਆਸਟ੍ਰੇਲੀਆ ਗਏ, ਨਿਊਜ਼ੀਲੈਂਡ ਗਏ, ਸਾਨੂੰ ਸਾਡੇ ਪੇਂਡੂ ਮਿਲੇ। ਦੁਬਈ ਵੀ ਮਿਲ ਗਏ। ਪਰ ਹੁਣ ਅਸੀਂ ਜਦੋਂ ਲਹਿੰਦੇ ਪੰਜਾਬ ਦੇ ਵਿੱਚ ਆਏ ਹਾਂ, ਲਾਹੌਰ ਦੇ ਵਿੱਚ, ਸਾਨੂੰ ਸਾਡਾ ਪੇਂਡੂ ਮਿਲ ਗਿਆ, ਸਾਡਾ ਯਾਰ ਮਿਲ ਗਿਆ, ਸਾਡਾ ਟਹਿਣੇ ਵਾਲਾ ਵੀਰ।
ਹਾਂ, ਹਾਂਜੀ,
ਉੱਨੀ ਸੌ ਸੰਤਾਲੀ ਦੇ ਵਿੱਚ ਲਕੀਰ ਖਿੱਚੀ ਗਈ।
ਬਿਲਕੁਲ।
ਗਜ਼ਨਫਰ ਅਲੀ ਸਾਹਿਬ ਇਹਨਾਂ ਦਾ ਨਾਂ ਹੈਗਾ, ਗਜ਼ਨਫਰ ਅਲੀ।
ਜੀ ਜੀ ਜੀ
ਇਹਨਾਂ ਦੇ ਜਿਹੜੇ ਪੁਰਖੇ ਆ ਉਹ ਪਿੰਡ ਟਹਿਣੇ ਦੇ ਵਿੱਚ ਰਹਿੰਦੇ ਸੀ।
ਜੀ
ਮੈਂ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਮਿਲਿਆ ਤੇ ਪਿਛਲੇ ਦੋ ਦਿਨ ਤੋਂ ਫੋਨ ਦੇ ਉੱਤੇ ਗੱਲ ਹੋ ਰਹੀ ਆ।
ਜੀ ਬਿਲਕੁਲ
ਸਾਡੇ ਪਿੰਡ ਦੇ ਕੁਝ ਵੀਰਾਂ ਨੇ, ਪਰਮਿੰਦਰ ਵੀਰ ਨੇ, ਹੋਰਾਂ ਨੇ ਸੰਪਰਕ ਕਰਵਾਇਆ।
ਬਿਲਕੁਲ
ਉਹਨਾਂ ਨੇ ਮੈਨੂੰ ਇਹ ਗੱਲ ਕਹੀ ਵੀ ਤੁਸੀਂ ਪੰਜਾਬੀ ਕਾਨਫਰੰਸ ਤੇ ਚੱਲੇ ਆ ਲਾਹੌਰ ਦੇ ਵੱਲ, ਬੰਦਾ ਕਿਤੇ ਵੀ ਹੋਇਆ ਗਜ਼ਨਫਰ ਅਲੀ, ਉਹਨੇ ਪਹੁੰਚ ਜਾਣਾ, ਭਾਵੇਂ ਪੰਜ ਸੌ ਕਿਲੋਮੀਟਰ ਦਾ ਪੈਂਡਾ ਤੈਅ ਕਰਨਾ ਪਵੇ, ਭਾਵੇਂ ਦੋ ਸੌ ਦਾ।
ਜੀ ਜੀ ਬਿਲਕੁਲ, ਹਾਂਜੀ, ਬਿਲਕੁਲ ਬਿਲਕੁਲ,
ਇਹ ਬਾਈ ਆਇਆ, ਮੇਰੇ ਉੱਠਣ ਤੋਂ ਪਹਿਲਾਂ ਆਇਆ।
ਹਾਂਜੀ ਹਾਂਜੀ
ਜਿਹੜੀ ਥਾਂ ਤੇ ਮੈਂ ਰੁਕਿਆ, ਸਵੇਰੇ ਅੱਠ ਵਜੇ ਇਹ ਉਸ ਥਾਂ ਦੇ ਉੱਤੇ ਪਹੁੰਚ ਗਿਆ। ਮੈਂ ਥੋੜਾ ਜਿਹਾ ਲੇਟ ਸੀਗਾ।
ਹਾਂਜੀ, ਬਿਲਕੁਲ ਬਿਲਕੁਲ
ਗਜ਼ਨਫਰ ਅਲੀ ਤੇ ਹੋਰ ਬਹੁਤ ਸਾਰੇ ਸਾਡੇ ਜਿਹੜੇ ਪੰਜਾਬੀ ਆ, ਉਹ ਵੰਡ ਦਾ ਸੰਤਾਪ ਹੰਢਾਉਣ ਵਾਲੇ ਆ।
ਜੀ,
ਇਹਨਾਂ ਦੇ ਦਾਦਾ ਜੀ ਨੇ ਵੰਡ ਨੂੰ ਪਿੰਡੇ ਤੇ ਹੰਢਾਇਆ, ਵਾਲਿਦ ਸਾਹਿਬ ਨੇ ਫਿਰ ਹੰਢਾਇਆ, ਗੱਲਾਂ ਦੇ ਵਿੱਚ ਸੁਣਿਆ, ਤੇ ਇਹਨਾਂ ਦੇ ਅੰਦਰ ਆਪਦੇ ਪਿੰਡ ਟਹਿਣੇ ਦੇ ਪ੍ਰਤੀ ਖਿੱਚ ਕਿੰਨੀ ਆ।
ਬਿਲਕੁਲ ਬਿਲਕੁਲ।
ਬਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਆ ਪਹਿਲਾਂ ਤਾਂ, ਤੁਸੀਂ ਸੱਚੀ ਮੁੱਚੀ ਬਹੁਤ ਸਤਿਕਾਰਯੋਗ ਆ।
ਬਹੁਤ ਧੰਨਵਾਦ ਭਾਈ ਜਾਨ ਤੁਹਾਡਾ ਵੀ। ਹਾਂਜੀ
ਮੈਨੂੰ ਇਉਂ ਲੱਗਦਾ ਵੀ ਮੇਰਾ ਇੱਥੇ ਆਉਣਾ ਸਫਲ ਹੋ ਗਿਆ, ਮੈਨੂੰ ਮੇਰਾ ਪੇਂਡੂ ਮਿਲ ਗਿਆ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਬੜੀ ਖੁਸ਼ੀ ਹੈ ਜੀ, ਬੜੀ ਖੁਸ਼ੀ ਹੈ ਕਸਮ ਦੀ।
ਚਿੱਤ ਕਰਦਾ ਟਹਿਣੇ ਪਿੰਡ ਚੱਲੀਏ?
ਬਿਲਕੁਲ, ਹੁਣੇ ਚੱਲੀਏ, ਮੈਨੂੰ ਨਾਲ ਲਈ ਚੱਲੋ ਮੈਨੂੰ ਯਾਰ, ਮੈਨੂੰ ਨਾਲ ਲੈ ਚੱਲੋ।
ਵਾਹ, ਤੁਸੀਂ ਇੱਥੇ ਐਡਵੋਕੇਟ ਹੋ, ਪ੍ਰੈਕਟਿਸ ਕਰਦੇ ਹੋ, ਤੁਹਾਡਾ ਹੁਣ ਇੱਥੇ ਘਰ ਬਾਰ ਆ, ਤੁਹਾਡੇ ਪਿਤਾ ਜੀ ਇੱਥੋਂ ਦੇ ਆ, ਸਤਿਕਾਰਯੋਗ ਮਾਤਾ ਜੀ ਆ, ਭੈਣ ਭਰਾ ਦੇ।
ਜੀ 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 ਬਿਲਕੁਲ ਬਿਲਕੁਲ ਬਿਲਕੁਲ,
ਇੱਕ ਪਾਸੇ ਉਹਨਾਂ ਨੂੰ ਕਹਿ ਦਿੱਤਾ ਜਾਵੇ ਜੀ ਕਿ ਇਹ ਸਾਰੇ ਨੇ, ਇਹਨਾਂ ਨੂੰ ਘਰ ਨੂੰ ਛੱਡਣਾ ਨਹੀਂ, ਇਹ ਕੰਧਾਂ ਨਹੀਂ ਛੱਡ ਕੇ ਜਾਣੀਆਂ, ਕੰਧਾਂ ਨਾਲ ਵੀ ਮੋਹ ਹੋ ਜਾਂਦਾ।
ਹਾਂਜੀ ਜੀ, ਬਿਲਕੁਲ ਹੋ ਜਾਂਦਾ।
ਦੂਜੇ ਪਾਸੇ ਕਿਹਾ ਜਾਵੇ ਵੀ ਇਹ ਰੱਖਣਾ ਕਿ ਟਹਿਣਾ ਰੱਖਣਾ, ਕੀ ਰੱਖੋ?
ਹਾਂਜੀ, ਨਹੀਂ, ਟਹਿਣਾ ਟਹਿਣਾ ਰੱਖਾਂਗੇ ਜੀ। ਉਹ ਤਾਂ ਸਾਡਾ ਉੱਥੇ ਸਭ ਕੁਝ ਮੁੱਕ ਗਿਆ ਪਹਿਲੇ, ਅਸੀਂ ਉੱਥੇ ਉਹਨੂੰ ਦੁਬਾਰਾ ਜ਼ਿੰਦਾ ਕਰਨਾ ਚਾਹੁੰਦੇ ਹਾਂ, ਉਸ ਧਰਤੀ ਨਾਲ ਰਿਸ਼ਤਾ ਜੋੜਨਾ ਚਾਹੁੰਦੇ ਸੀ ਦੁਬਾਰਾ, ਜਿਹੜਾ ਸਾਡਾ ਖਤਮ ਹੋਇਆ ਦਾਦਾ ਜੀ ਦਾ, ਅਸੀਂ ਉੱਥੇ ਜਾਣਾ ਚਾਹੁੰਦੇ ਦੁਬਾਰਾ।
ਹਾਂ,
ਮੈਂ ਜਾਂਦਾ।
ਤੁਹਾਡੇ ਦਾਦਾ ਜੀ ਦਾ ਸ਼ੁਭ ਨਾਂ ਕੀ ਸੀ?
ਹਾਕਮ ਅਲੀ, ਹਾਕਮ ਅਲੀ, ਦੋ ਹਜ਼ਾਰ ਤੇਈ ਦੇ ਵਿੱਚ।
ਹਾਕਮ ਅਲੀ ਸਾਹਿਬ। ਉਹ ਕਦੋਂ ਫੌਤ ਹੋਏ ਨੇ? ਦੋ ਹਜ਼ਾਰ ਤੇਈ। ਕਿੰਨੀ ਉਮਰ ਸੀ ਉਹਨਾਂ ਦੀ?
ਹਾਂਜੀ, ਇੱਕ ਸੌ ਬਾਰਾਂ ਸਾਲ ਉਮਰ ਸੀ, ਦਸ ਸਾਲ ਜੀ,
ਇੱਕ ਸੌ ਬਾਰਾਂ ਸਾਲ ਦੀ ਉਮਰ ਤੋਂ ਬਾਅਦ ਇਹਨਾਂ ਦੇ ਦਾਦਾ ਜੀ ਦੁਨੀਆ ਤੋਂ ਗਏ ਆ।
ਬਿਲਕੁਲ।
ਕਿੰਨੀਆਂ ਕੁ ਗੱਲਾਂ ਸੁਣਾਉਂਦੇ ਹੁੰਦੇ ਸੀ ਟਹਿਣਾ ਪਿੰਡ ਬਾਰੇ, ਆਲੇ ਦੁਆਲੇ ਦੇ ਪਿੰਡਾਂ ਬਾਰੇ?
ਹੋਰ ਗੱਲ ਕਰਦੇ ਹੀ ਕੋਈ ਨਹੀਂ ਸੀ ਮੇਰੇ ਨਾਲ, ਸਾਰੇ ਗੱਲਾਂ ਚ ਕਰਦੇ ਹੀ ਸੀ, ਮੈਨੂੰ ਬੁਲਾਉਂਦੇ ਹੀ ਇਸ ਕੰਮ ਨੂੰ ਸੀ, ਸ਼ਹਿਰ ਰਹਿੰਦੇ ਸੀਗੇ। ਉਹਨੇ ਕਹਿਣਾ ਯਾਰ ਆ ਜਾ ਯਾਰ। ਮੈਂ ਗੱਲ ਉਹਨਾਂ ਦੀ ਸੁਣਨੀ, ਜਿਉਂ ਰੀਲ ਬਾਈ ਨੇ ਚਲਾਣੀ, ਜਿਉਂ ਚਲਾਣੀ ਉਹੀ ਗੱਲਾਂ, ਉਹ ਫਲਾਨਾ ਬੇਲੀ ਸੀ, ਉਹ ਫਲਾਨਾ ਦੋਸਤ ਸੀ, ਫਲਾਨਾ ਏਦਾਂ ਸੀ, ਉਹਦੀ ਸ਼ਾਦੀ ਹੋਈ ਹੈ, ਉਹ ਫਲਾਨਾ ਕਤਲ ਹੋਇਆ, ਇੱਕ ਬ- ਉੱਥੇ ਪਿੰਡ ਟਹਿਣੇ ਗੱਲ ਹੋਈ, ਇੱਕ ਕਤਲ ਹੋਇਆ ਸੀ, ਕੋਈ ਖੂਹ ਦੇ ਵਿੱਚ ਸਿੱਟਿਆ। ਬਾਈ ਨੇ ਉਹ ਗੱਲ ਕੀਤੀ ਉਹਨਾਂ ਨਾਲ, ਬਜ਼ੁਰਗਾਂ ਨਾਲ, ਉਹਨਾਂ ਕਿਹਾ ਯਾਰ ਇਹ ਤਾਂ ਗੱਲ ਹੈਗੀ ਆ, ਇਹ ਤਾਂ ਇੱਕ ਸੌ ਦਸ ਸਾਲ ਪੁਰਾਣੀ ਗੱਲ ਹੈ ਇਹ ਤਾਂ।
ਹੂੰ ਹੂੰ ਅੱਛਾ।
ਉਹਨਾਂ ਕਿਹਾ ਜੀ ਉਹ ਸਾਡੇ ਸਾਹਮਣੇ ਹੋਇਆ, ਉਹਨਾਂ ਜਿਹੜੀ ਗੱਲ ਹੋਈ ਹੈ ਨਾ ਉਹ ਸਾਡੇ ਸਾਹਮਣੇ, ਬਾਈ ਨੇ ਕਿਹਾ ਮੇਰੇ ਸਾਹਮਣੇ ਕਤਲ ਹੋਇਆ, ਮਾਰ ਕੇ ਉਹਨੂੰ ਖੂਹ 'ਚ ਸਿੱਟਿਆ ਸੀ ਬੰਦੇ ਨੂੰ।
ਹੂੰ ਹੂੰ
ਹਾਂਜੀ, ਉਹ ਬਾਈ ਨੇ ਮਤਲਬ ਉਹ ਟਹਿਣੇ ਤੋਂ ਇਲਾਵਾ ਗੱਲ ਕਰਦੇ ਹੀ ਕੋਈ ਨਹੀਂ ਸੀ, ਤੇ ਗੱਲ ਉਹਨਾਂ ਦੀ ਮੇਰੇ ਨਾਲ ਦੋਸਤੀ ਸੀ, ਤੇ ਮੇਰੇ ਨਾਲ ਉਹਨਾਂ ਨੇ ਹੌਲੇ ਹੋਣਾ ਜਦੋਂ ਬਹਿਣਾ ਨਾ ਵੀ ਇਹ ਮੇਰੀਆਂ ਗੱਲਾਂ ਸੁਣਦਾ ਯਾਰ, ਜਵਾਬ ਦਿੰਦਾ ਹੈ, ਤੇ ਮੇਰੀ ਮੇਰੀ ਕੋਸ਼ਿਸ਼ ਵੀ ਕਰਦਾ ਕਿ ਯਾਰ ਮੇਰਾ ਸ਼ਾਇਦ ਐਂਡ ਤੱਕ ਉਹਨਾਂ ਨੂੰ ਉਮੀਦ ਸੀ ਕਿ ਮੈਂ ਉੱਥੇ ਜਾ ਕੇ ਆਉਂਗਾ, ਇਹ ਮੁੰਡਾ ਲੱਗਿਆ, ਇਹਨੂੰ ਮੈਂ ਤਿਆਰ ਕਰ ਲਿਆ, ਇਹ ਮੁੰਡਾ ਕੁਛ ਨਾ ਕੁਛ ਕਰਕੇ ਨਾ ਮੈਨੂੰ ਲੈ ਕੇ ਜਾਊਗਾ।
ਹੂੰ ਹਾਂ,
ਲੇਕਿਨ ਉਹ ਫਿਰ ਵੀ ਸੁਖੀ ਹੋ ਗਏ ਜਦੋਂ ਮੈਂ ਰਾਬਤਾ ਕਰਕੇ ਇਹਨਾਂ ਨੂੰ ਮਿਲਾ ਦਿੱਤਾ ਨਾ ਕਰਤਾਰਪੁਰ ਸਾਹਿਬ।
ਕਿਹੜੇ ਸਾਲ ਦੇ ਵਿੱਚ? ਅਸਲ ਦੇ ਵਿੱਚ ਨਾ ਦਾਦਾ ਜੀ ਨੇ ਜਾ ਨਹੀਂ ਸਕੇ ਪਿੰਡ ਟਹਿਣੇ ਵੱਲ, ਚੜ੍ਹਦੇ ਪੰਜਾਬ ਦੇ ਵੱਲ ਜਾ ਨਹੀਂ ਸਕੇ।
ਦੋ ਹਜ਼ਾਰ ਬਾਈ। ਜੀ ਹਾਂਜੀ
ਉਹਦੇ ਵੱਖੋ ਵੱਖਰੇ ਕਾਰਨ ਆਪਾਂ ਜਾਣਦੇ, ਕੁਝ ਪਰਿਵਾਰਕ ਹੁੰਦੇ ਆ, ਕੁਝ ਕੁ ਵੀਜ਼ੇ ਦੇ ਕਾਰਨ ਹੁੰਦੇ ਆ।
ਜੀ ਜੀ
ਪਰ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਨ ਦੇ ਲਈ ਸਾਡੇ ਪਿੰਡੋਂ ਇੱਕ ਜਥਾ ਆਇਆ, ਭੈਣਾਂ ਵੀਰ ਆਏ ਇਧਰੋਂ, ਫਿਰ ਇਹ ਆਪਣੇ ਦਾਦਾ ਜੀ ਨੂੰ ਲੈ ਕੇ ਗਏ ਤੇ ਇਹਨਾਂ ਨੇ ਗੱਲ ਦੱਸੀ ਕਿ ਜਦੋਂ ਮੇਰੇ ਦਾਦਾ ਜੀ ਮਿਲੇ ਆਪਣੇ ਪਿੰਡ ਵਾਸੀਆਂ ਨੂੰ, ਕਹਿੰਦੇ ਹੁਣ ਮੇਰਾ ਹੱਜ ਹੋ ਗਿਆ, ਹੁਣ ਇਸ ਤੋਂ ਬਾਅਦ ਗੱਲ ਖਤਮ ਹੋ ਗਈ ਆ, ਹੁਣ ਭਾਵੇਂ ਮੈਂ ਹੁਣੇ ਦੁਨੀਆ ਤੋਂ ਚਲਾ ਜਾਵਾਂ।
ਜੀ ਜੀ ਹਾਂਜੀ ਜੀ, ਅੱਜ ਹੋ ਗਿਆ, ਬਿਲਕੁਲ ਹੋ ਗਿਆ, ਬਿਲਕੁਲ ਚਲਾ ਜਾਵਾਂ, ਬਿਲਕੁਲ ਇਦਾਂ ਹੀ ਕਿਹਾ।
ਇਹ ਕਿਹੜੇ ਸਾਲ ਦੀ ਗੱਲ ਆ?
ਦੋ ਹਜ਼ਾਰ ਬਾਈ ਦੀ ਬਾਈ ਦੀ ਬਾਈ ਦੀ ਗੱਲ ਹੈ, ਆਹ ਅਪ੍ਰੈਲ ਦੋ ਹਜ਼ਾਰ ਬਾਈ ਦੀ ਗੱਲ ਹੈ।
ਦੋ ਹਜ਼ਾਰ ਬਾਈ ਦੀ।
ਜਾਂ ਬਿਲਕੁਲ ਉਹਨੇ ਕਿਹਾ ਜੀ ਹੁਣ ਮੈਂ ਚਲਾ ਜਾਵਾਂ, ਮੈਨੂੰ ਕੋਈ ਦੁੱਖ ਨਹੀਂ ਜੀ, ਮੈਂ ਮਿਲ ਲਿਆ ਵਾ, ਹੁਣ ਮੈਨੂੰ ਸਕੂਨ ਹੈ, ਮੇਰਾ ਹੱਜ ਹੋ ਗਿਆ ਜਨਾਬ।
ਹਾਂ, ਜਿਹੜੇ ਜਿਹੜੇ ਵੀਰਾਂ ਨੂੰ ਉਦੋਂ ਤੁਹਾਡੇ ਦਾਦਾ ਜੀ ਮਿਲੇ ਕਰਤਾਰਪੁਰ ਸਾਹਿਬ, ਉਹਨਾਂ ਦੇ ਵਿੱਚੋਂ ਕਿਸੇ ਨਾਲ ਵੀ ਉਹ ਖੇਡੇ ਨਹੀਂ ਹੋਣੇ, ਕਿਉਂਕਿ ਉਹਨਾਂ ਦੀ ਉਮਰ ਵੱਡੀ ਸੀ, ਕਿਸੇ ਨੂੰ ਪਹਿਲਾਂ ਦੇਖਿਆ ਨਹੀਂ ਹੋਣਾ, ਪਹਿਲੀ ਵਾਰ ਦੇਖਿਆ।
ਹਾਂਜੀ ਹਾਂਜੀ ਨਹੀਂ ਜੀ ਨਹੀਂ ਨਹੀਂ ਜੀ ਨਹੀਂ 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 ਬਿਲਕੁਲ ਪਹਿਲੀ
ਪਰ ਪਿੰਡੋਂ ਆਇਆਂ ਦੀ ਪਿੰਡੇ ਦੇ ਵਿੱਚੋਂ ਮਹਿਕ ਆ ਜਿਹੜੀ, ਉਹਨੇ ਕਮਾਲ ਕਰਤੀ ਹੋਣੀ।
ਬੜੀ ਹਾਂਜੀ ਕਮਾਲ ਕਰ ਦਿੱਤੀ, ਕਮਾਲ ਕਰਤੀ ਜੀ। ਮਿਲੇ, ਹੱਥ ਚੁੰਮਣ, ਅੱਖਾਂ 'ਚੋਂ ਪਾਣੀ ਆ ਗਿਆ।
ਹੂੰ
ਚਲੋ ਸਾਡੇ ਨਾਲ ਪੁੱਤ ਘਰ ਚੱਲੋ, ਆਪਾਂ ਚੱਲਦੇ ਹਾਂ, ਉੱਥੇ ਰਵੋ ਸਾਡੇ ਕੋਲੇ, ਤੁਸੀਂ ਮੈਨੂੰ ਨਾਲ ਲੈ ਚੱਲੋ, ਮੈਨੂੰ ਉੱਥੇ ਰੱਖ ਲਓ ਯਾਰ, ਐਂਡ ਤੇ ਮੇਰੇ ਆਖਰੀ ਰਸੂਮਾਤ ਉੱਥੇ ਕਰੋ। ਇਸ ਤਰ੍ਹਾਂ ਬੜੀ ਖੁਸ਼ੀ ਉਹਨਾਂ ਨੇ ਕੀਤੀ, ਅੱਲਾਹ ਪਾਕ ਉਹਨਾਂ ਨੂੰ ਜੰਨਤ ਦੇਵੇ। ਲੇਕਿਨ ਐਂਡ 'ਚ ਤਮੰਨਾ ਨਾ ਦੇਖਣ ਦੀ, ਉਹ ਲੈ ਕੇ ਹੀ ਨਾਲ ਫੌਤ ਹੋ ਗਏ। ਲੇਕਿਨ ਅਸੀਂ ਵੀ ਪਿੰਡ ਦੇਖ ਕੇ ਜ਼ਰੂਰ ਆਵਾਂ।
ਹੂੰ
ਮੈਂ ਉਹਨਾਂ ਦਾ ਇੰਦਰਜੀਤ ਬਰਾੜ ਸਾਹਿਬ ਨੇ ਫਰੀਦਕੋਟ ਤੋਂ, ਉਹਨਾਂ ਨੇ ਵੀਜ਼ਾ ਅਪਲਾਈ ਕੀਤਾ ਸੀ, ਨਹੀਂ ਮਿਲਿਆ।
ਹਾਂਜੀ
ਮੈਂ ਉਹਨਾਂ ਨੂੰ ਇੱਕ ਰਿਕੁਐਸਟ ਕੀਤੀ ਸੀ ਕਿ ਉਹਨਾਂ ਨੇ ਮੈਨੂੰ ਆਖਿਆ ਸੀ ਯਾਰ ਮੇਰੀ ਕਬਰ ਤੇ ਮਿੱਟੀ ਜ਼ਰੂਰ ਟਹਿਣੇ ਦੀ ਪਾਇਆ ਜੀ, ਆਪਣੀ ਖੇਤ ਦੀ ਨਾ ਮਿੱਟੀ ਮੰਗਵਾਉਣੀ।
ਹੂੰ
ਮੈਂ ਕਿਹਾ ਮੇਰੇ ਵਾਸਤੇ ਮਿੱਟੀ ਜ਼ਰੂਰ ਲਿਆ ਜੀ ਮੈਂ ਆਪਣੇ।
ਫਿਰ ਲੈ ਕੇ ਆਏ।
ਨਹੀਂ, ਉਹ ਵੀਜ਼ਾ ਉਹਨਾਂ ਦਾ ਰਿਜੈਕਟ ਹੋ ਗਿਆ, ਨਹੀਂ ਮਿਲ ਸਕਿਆ ਉਹਨਾਂ ਨੂੰ।
ਹੂੰ
ਉਹਨਾਂ ਨੇ ਕਿਹਾ ਸੀ ਪੁੱਤ ਮੈਂ ਜ਼ਰੂਰ ਲਿਆਉਂਗਾ, ਜੇ ਮੈਂ ਆਇਆ ਤਾਂ ਮੈਂ ਜ਼ਰੂਰ ਲਿਆਉਂਗਾ।
ਜੇ ਸਾਨੂੰ ਪਤਾ ਹੁੰਦਾ ਨਾ, ਮੈਂ ਜ਼ਰੂਰ ਲੈ ਕੇ ਆਉਂਦਾ।
ਹਾਂਜੀ ਇਨਸ਼ਾਅੱਲਾ।
ਜੇ ਕਦੇ ਜ਼ਿੰਦਗੀ ਦੇ ਵਿੱਚ ਦੁਬਾਰਾ ਮੌਕਾ ਮਿਲਿਆ ਜੇਕਰ, ਤਾਂ ਫਿਰ ਮੈਂ ਜ਼ਰੂਰ ਤੁਹਾਡੀ ਨਾ ਜਿਹੜੀਆਂ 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 ਵੀ ਮੈਂ ਇੱਛਾਵਾਂ ਪੂਰੀਆਂ ਕਰ ਸਕਦਾ ਹੋਇਆ, ਮੈਂ ਇਹ ਵਾਅਦਾ ਕਰਕੇ ਜਾਂਦਾ।
ਜੀ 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 ਇਨਸ਼ਾਅੱਲਾ ਜੀ, ਇਨਸ਼ਾਅੱਲਾ ਮੈਂ ਆਉਂਗਾ ਜੀ।
ਪਹਿਲੀ ਗੱਲ ਤਾਂ ਤੁਸੀਂ ਹੀ ਆਓ, ਜੇਕਰ ਨਾ ਆ ਸਕੇ ਕਿਸੇ ਵੀ ਕਾਰਨ ਕਰਕੇ ਤਾਂ ਸਾਨੂੰ ਕਦੇ ਮੌਕਾ ਮਿਲਿਆ ਤੇ ਹੁਣ ਅਸੀਂ ਰਾਬਤੇ ਦੇ ਵਿੱਚ ਰਵਾਂਗੇ ਤੇ ਤੁਹਾਡੀਆਂ ਉਹ ਇੱਛਾਵਾਂ ਜਿਹੜੀਆਂ ਕਿ ਅਸੀਂ ਪੂਰੀਆਂ ਕਰ ਸਕਦੇ ਹਾਂ, ਜ਼ਰੂਰ ਪੂਰੀਆਂ ਕਰਾਂਗੇ।
ਜੀ ਜੀ ਇਨਸ਼ਾਅੱਲਾ, ਬਿਲਕੁਲ ਬਿਲਕੁਲ ਭਾਈ, ਇਨਸ਼ਾਅੱਲਾ।
ਇਹ ਗਜ਼ਨਫਰ ਅਲੀ ਇਸ ਵੇਲੇ ਇੱਥੇ ਐਡਵੋਕੇਟ ਆ, ਤੇ ਗਜ਼ਨਫਰ ਦਾ ਮਤਲਬ ਸ਼ੇਰ ਆ।
ਜੀ ਜੀ ਬਿਲਕੁਲ, ਸ਼ੇਰ ਹੈ ਜੀ, ਬਿਲਕੁਲ ਬਿਲਕੁਲ
ਸਾਡਾ ਵੀਰ ਸ਼ੇਰ ਵਾਂਗੂ ਦਹਾੜਦਾ। ਸਾਡੇ ਪਿੰਡ ਵਾਲਿਆਂ ਨੂੰ ਮਾਣ ਹੋਣਾ ਚਾਹੀਦਾ।
ਹਾਂ ਬਿਲਕੁਲ ਬਿਲਕੁਲ
ਸਾਡੇ ਸਾਰੇ ਸਤਿਕਾਰਯੋਗ, ਮੇਰੇ ਤਾਂ ਸਾਰੇ ਸਤਿਕਾਰਯੋਗ ਆ, ਮੈਂ ਤਾਂ ਸਿੱਖ ਦਾ, ਮੈਨੂੰ ਕੁਝ ਨਹੀਂ ਆਉਂਦਾ ਉਹਨਾਂ ਦੇ ਮੁਕਾਬਲੇ।
ਹਾਂਜੀ ਜੀ ਜੀ
ਉਹ ਸਾਰੇ ਹੀ ਸਤਿਕਾਰਯੋਗ ਆ, ਟਹਿਣੇ ਪਿੰਡ ਵਾਲੇ, ਸਾਰੇ ਪੰਜਾਬ ਦੇ ਪਿੰਡਾਂ ਵਾਲੇ, ਚੜ੍ਹਦੇ ਤੇ ਲਹਿੰਦੇ ਵਾਲੇ।
ਬਿਲਕੁਲ ਜੀ ਜੀ
ਪਰ ਇਹ ਸਾਡੇ ਪਿੰਡ ਦਾ, ਸਾਡੇ ਪਿੰਡ ਟਹਿਣੇ ਦਾ, ਜ਼ਿਲ੍ਹਾ ਫਰੀਦਕੋਟ ਦਾ ਇੱਕ ਮਾਣ ਆ ਜਿਹੜਾ ਇੱਥੇ ਐਡਵੋਕੇਟ ਆ।
ਹਾਂਜੀ ਬਿਲਕੁਲ ਜੀ ਹਾਂ ਅਲਹਮਦੁਲਿੱਲਾਹ।
ਇਹਨਾਂ ਦੇ ਸਾਰੇ ਤੁਹਾਨੂੰ ਇੱਥੇ ਟਹਿਣੇ ਵਾਲੇ ਕਹਿੰਦੇ ਕਿ ਕੋਈ ਕਹਿੰਦੇ ਵੀ ਭਾਈ?
ਟਹਿਣੇ ਟਹਿਣੇ ਵਾਲੇ ਟਹਿਣੇ ਵਾਲੇ ਕਹਿੰਦੇ, ਸਾਰੇ ਟਹਿਣੇ ਵਾਲੇ ਕਹਿੰਦੇ।
ਅੱਛਾ, ਜ਼ਿਲ੍ਹਾ ਕਿਹੜਾ ਆਪਣਾ?
ਆਪਣਾ ਵਿਹਾੜੀ, ਜ਼ਿਲ੍ਹਾ ਵਿਹਾੜੀ ਹੈ ਜੀ, ਹਾਂਜੀ, ਤਹਿਸੀਲ ਬੁਰੇਵਾਲਾ, ਢਾਈ ਸੌ ਕਿਲੋਮੀਟਰ ਦੂਰ ਹੈ
ਵਿਹਾੜੀ ਜ਼ਿਲ੍ਹਾ, ਇੱਥੋਂ ਢਾਈ ਸੌ ਕਿਲੋਮੀਟਰ ਦੂਰ। ਤੇ ਫਿਰ ਤੁਸੀਂ ਕਹਿੰਦੇ ਸੀ ਵੀ ਜੇ ਕੱਲ ਨੂੰ ਕੋਈ ਹੋਰ ਪਿੰਡੋਂ ਆ ਜੇ, ਇਹ ਇਹਨਾਂ ਨੇ ਇਹ ਗੱਲ ਕਹੀ, ਕਹਿੰਦੇ ਵੀ ਕੱਲ ਨੂੰ ਪਰਸੋਂ ਚੌਥ ਸ਼ਾਮ ਨੂੰ ਕੋਈ ਫੇਰ ਹੋਰ ਆ ਜੇ, ਤੁਹਾਡੀ ਥਾਂ ਤੇ ਕੋਈ ਹੋਰ ਵੀ ਆ ਜੇ, ਮੈਂ ਫੇਰ ਆ ਜੂ।
ਜੀ। ਮੈਂ ਆਉਂਗਾ ਬਿਲਕੁਲ, ਸਵੇਰੇ ਆਉਂਗਾ ਜੀ, ਜ਼ਰੂਰ ਆਉਂਗਾ। ਹਾਂਜੀ ਮੈਂ ਆਉਂਗਾ, ਹਾਂ ਫੇਰ ਆ ਜਾਊਗਾ, ਬਿਲਕੁਲ ਬਿਲਕੁਲ। ਮੈਨੂੰ ਬੜੀ ਖੁਸ਼ੀ ਹੋਊਗੀ, ਮੈਂ ਉਹਨੂੰ ਮਿਲੂੰਗਾ, ਉਹਦਾ ਹੱਥ ਚੁੰਮੂੰਗਾ ਮੈਂ ਉਹਦਾ, ਮੈਨੂੰ ਬੜਾ ਮਾਣ ਹੈ ਉਹਦੇ ਨਾਮ ਨਾਲ ਟਹਿਣਾ ਲੱਗਾ।
ਹਾਂ,
ਉਸ ਮਿੱਟੀ ਨਾਲ ਸਾਨੂੰ ਬਹੁਤ ਪਿਆਰ।
ਹਾਂ।
ਜਦ ਤੱਕ ਸਾਹ ਚੱਲਦੇ ਨੇ ਇਨਸ਼ਾਅੱਲਾ ਇਦਾਂ ਹੀ ਬਰਕਰਾਰ ਰਹੇਗਾ, ਕਦੀ ਖਤਮ ਨਹੀਂ ਹੋਏਗਾ ਇਨਸ਼ਾਅੱਲਾ।
ਜਦੋਂ ਤੁਹਾਡੇ ਦਾਦਾ ਜੀ ਜਾਂ ਉਸ ਵੇਲੇ ਪਰਿਵਾਰ ਇੱਧਰ ਆ ਗਿਆ ਤੇ ਵੰਡ ਤੋਂ ਕਿੰਨੇ ਕੁ ਦਿਨਾਂ ਬਾਅਦ ਆ ਗਿਆ, ਜਾਂ ਉਦੋਂ ਵੰਡ ਦੇ ਵਿੱਚ ਜੋ ਜੰਗ ਚੱਲ ਰਹੀ ਸੀ, ਜਿਸ ਤਰੀਕੇ ਨਾਲ ਵੱਢ ਟੁੱਕ ਹੋ ਰਹੀ ਸੀ, ਉਹਦਾ ਡਰ ਕਰਕੇ ਆ ਗਿਆ, ਜਾਂ ਜਦੋਂ ਉਹਨਾਂ ਨੇ ਫੈਸਲਾ ਕਰ ਲਿਆ ਵੀ ਮੈਂ ਆਹ ਖੇਤਰ ਚੁਣ ਲੈਣਾ?
ਜੀ, ਇਹ ਇਹ ਰੁਕੇ, ਉੱਥੇ ਰੁਕੇ। ਪਿੰਡ ਵਾਲਿਆਂ ਨੇ ਆਖਿਆ ਵੀ ਤੁਸੀਂ ਖੜੋ ਜੋ, ਇਹ ਇਹ ਚਾਰ ਦਿਨ ਦੀ ਭਾਵਨਾ ਇਹ ਬਹਿ ਜੂਗੀ, ਰੁਕ ਜੂਗੀ ਇਹ, ਤੁਸੀਂ ਰੁਕ ਜਾਓ। ਲੇਕਿਨ ਉਹ ਮਾਮਲਾ ਵੱਧ ਗਿਆ।
ਹੂੰ
ਜਦੋਂ ਵੱਢ ਟੁੱਕ ਜ਼ਿਆਦਾ ਹੋ ਗਈ, ਫਿਰ ਉਹਨਾਂ ਨੇ ਕਿਹਾ ਵੀ ਤੁਸੀਂ ਜਾਂਦੇ ਰਹੋ, ਸਾਡੇ ਤੋਂ ਕੰਮ ਨਾ ਵਸੋਂ ਬਾਹਰ ਹੋ ਗਿਆ, ਹੁਣ ਤੁਸੀਂ ਜਾਂਦੇ ਰਹੋ।
ਹੂੰ ਹਾਂ।
ਫਿਰ ਉਹ ਇਹਨਾਂ ਨੂੰ ਛੱਡ ਕੇ ਗਏ ਆਪਣੇ ਫਰੀਦਕੋਟ ਨਾ ਜੱਥੇ ਤੇ ਜਿਹੜਾ ਸੀ ਉਹ ਇਕੱਠ ਸੀ, ਉਹਦੇ ਨਾਲ ਛੱਡ ਕੇ ਗਏ ਪਿੰਡ ਵਾਲੇ ਦੋਸਤ ਆ ਕੇ ਨਾ ਉਹਨਾਂ ਨੂੰ ਤੇ ਛੱਡ ਕੇ ਗਏ।
ਤੁਹਾਡੇ ਦਾਦਾ ਜੀ ਨੂੰ ਲੱਗਦਾ ਸੀ ਕਿ ਮੈਂ ਤਾਂ ਵਾਪਸ ਚਲੇ ਜਾਣਾ?
ਹਾਂਜੀ ਹਾਂਜੀ, ਬਿਲਕੁਲ ਲੱਗਦਾ ਸੀ ਉਹਨਾਂ ਨੂੰ, ਬਿਲਕੁਲ।
ਉਹਨਾਂ ਨੂੰ ਲੱਗਦਾ ਸੀ ਕਿ ਭਾਈ ਮੈਂ ਕਦੇ ਜਾ ਹੀ ਨਹੀਂ ਸਕਣਾ ਵਾਪਸ?
ਨਹੀਂ, ਇਹ ਨਹੀਂ ਕਦੀ ਵੀ ਉਹਨਾਂ ਨੂੰ ਇਹ ਹੁਣ ਤੱਕ ਨਹੀਂ ਸੀ ਲੱਗਣਾ ਕਿ ਹੁਣ ਵੀ ਚਲਾ ਜਾਊਂਗਾ ਮੈਂ ਪਿੰਡ ਯਾਰ।
ਹੂੰ
ਉਦੋਂ ਤਾਂ ਉਹਨਾਂ ਨੇ ਕਿਹਾ ਵੀ ਸਾਨੂੰ ਦੋ ਸਾਲ ਤਾਂ ਇਹੀ ਲੱਗਦਾ ਰਿਹਾ ਅਸੀਂ ਵਾਪਸ ਚਲੇ ਜਾਣਾ ਯਾਰ, ਘਰਾਂ ਦੇ ਵਿੱਚ ਵਾਪਸ ਚਲੇ ਜਾਣਾ।
ਹੂੰ
ਇੱਥੇ ਇੱਥੇ ਸਟੇਸ਼ਨ ਤੇ ਬੈਠੇ ਰਹੇ ਨੇ ਬੁਰੇ ਵਾਲਾ ਮੰਡੀ ਤੇ, ਇੱਥੇ ਆ ਕੇ ਸਟੇਸ਼ਨ ਤੇ ਬੈਠੇ ਰਹੇ, ਅਸੀਂ ਵਾਪਸ ਜਾਣਾ ਉੱਥੇ।
ਅੱਛਾ,
ਉਸ ਤੋਂ ਬਾਅਦ ਦੋ ਸਾਲ ਤੋਂ ਬਾਅਦ ਫਿਰ ਪਿੰਡ ਗਏ ਅਸੀਂ।
ਫਿਰ ਤੁਸੀਂ ਇੱਥੇ ਆਪਦੇ ਪੈਰ ਇੱਕ ਤੋਂ ਲੈ ਕੇ ਦੂਜੇ ਨਾਲ ਦੇ ਪਿੰਡ ਦੇ ਵਿੱਚ ਜਾ ਕੇ ਆਪਦਾ ਘਰ ਟਿਕਾਣਾ ਬਣਾਉਣਾ ਹੋਵੇ ਤੇ ਜ਼ੀਰੋ ਤੋਂ ਸ਼ੁਰੂ ਕਰਨੀ ਪੈਂਦੀ ਜ਼ਿੰਦਗੀ।
ਜੀ ਬਿਲਕੁਲ ਬਿਲਕੁਲ ਜ਼ੀਰੋ ਤੋਂ ਗਏ।
ਫਿਰ ਇੱਥੇ ਆ ਕੇ ਉਹਨਾਂ ਨੇ ਕਿੰਨੇ ਕੁ ਸੰਤਾਪ ਹੰਢਾਇਆ?
ਬਹੁਤ ਹੰਢਾਇਆ ਜੀ, ਬਹੁਤ ਹੰਢਾਇਆ, ਬਹੁਤ ਹੰਢਾਇਆ, ਬੜੀ ਮਿਹਨਤ ਕੀਤੀ ਉਹਨਾਂ ਨੇ। ਉੱਥੇ ਤਾਂ ਨੰਬਰਦਾਰ ਸੀਗੇ, ਲੇਕਿਨ ਇੱਥੇ ਜ਼ੀਰੋ ਤੋਂ ਸ਼ੁਰੂ ਹੋਇਆ।
ਹੂੰ
ਅੱਜ ਅਲਹਮਦੁਲਿਲਾ ਅੱਲਾਹ ਪਾਕ ਦਾ ਸ਼ੁਕਰ ਹੈ ਕਿ ਸਾਰੇ ਸਟੇਬਲ ਨੇ ਅਲਹਮਦੁਲਿਲਾ ਆਪਣੀ ਆਪਣੀ ਜਗ੍ਹਾ ਤੇ। ਲੇਕਿਨ ਉਹ ਟਾਈਮ ਬਹੁਤ ਔਖਾ ਸੀ, ਬੜਾ ਔਖਾ ਕੱਢਿਆ। ਕਈ ਕਈ ਦਿਨ ਰੋਟੀਆਂ ਨਹੀਂ ਖਾਧੀਆਂ ਭੁੱਖਿਆਂ ਜਨਾਬ।
ਹੂੰ
ਉਹ ਫਾਕਾ ਜਿਹੜਾ ਵਾ ਉਹ ਸਾਗ ਖਾ ਲੈਣਾ, ਰੋਟੀ ਜਿਹੜੀ ਆ ਉਹ ਕਈ ਕਈ ਦਿਨਾਂ ਦੀ ਪਈ ਸੁੱਕੀ ਪਾਣੀ ਚ ਭਿਓ ਕੇ ਖਾ ਲੈਣੀ। ਇਸ ਤਰ੍ਹਾਂ ਕਰਕੇ ਨਾ ਜਿਹੜਾ ਕਣਕ ਮਿਲਦੀ ਨਹੀਂ ਸੀ, ਬੜੇ ਹਾਲਾਤ ਦੱਸਦੇ ਆ।
ਹੁਣ ਤੁਹਾਡੀ ਜ਼ਿੰਦਗੀ ਕਿਵੇਂ ਚੱਲਦੀ ਹੈ ਆਰਥਿਕ ਪੱਖੋਂ?
ਅਲਹਮਦੁਲਿਲਾ ਅਲਹਮਦੁਲਿਲਾ ਬਿਲਕੁਲ ਠੀਕ, ਬਿਲਕੁਲ ਵਾਧੂ ਅਲਹਮਦੁਲਿਲਾ।
ਹੂੰ ਖੇਤੀਬਾੜੀ ਵੀ ਕਰਦੇ ਹੋ?
ਹਾਂਜੀ ਹਾਂਜੀ, ਪੰਦਰਾਂ ਕਿੱਲੇ ਜ਼ਮੀਨ ਅਲਹਮਦੁਲਿਲਾ ਬਿਲਕੁਲ ਠੀਕ ਹੈ।
ਹੂੰ ਕਿੰਨੇ ਭਰਾ ਹੋ ਤੁਸੀਂ ਇੱਥੇ?
ਅਸੀਂ ਵਾਲਦ ਸਾਹਿਬ ਹੁਣੀ ਜਿਹੜੇ ਸੀ ਉਹ ਦਸ ਭਾਈ ਸੀ, ਅਸੀਂ ਮਾਸ਼ਾਅੱਲਾ ਅਸੀਂ ਛੇ ਭਾਈ ਹਾਂ ਜੀ।
ਹੂੰ ਹੂੰ ਤੇ ਖੇਤੀਬਾੜੀ ਨਾਲ ਵੀ ਜੁੜੇ ਕਿ ਸਾਰੇ ਵੱਖੋ ਵੱਖਰੇ ਕਿੱਤਿਆਂ ਨਾਲ?
ਅਸੀਂ ਮਾਸ਼ਾਅੱਲਾ ਛੇ ਭਾਈ ਹਾਂ ਅਲਹਮਦੁਲਿਲਾ। ਨਹੀਂ ਨਹੀਂ ਨਹੀਂ, ਸਾਰੇ ਦਾ- ਦਾਦੇ ਹੁਣੀ ਵੀ ਉਹ ਇਕੱਠੇ ਇੱਕੋ ਘਰ ਚ ਰਹਿੰਦੇ, ਚਾਚੇ ਸਾਰੇ ਇੱਕ ਕਿੱਲੇ ਦਾ ਘਰ ਆ। ਅਸੀਂ ਵੀ ਛੇ ਭਾਈ ਇੱਕੋ ਘਰ ਚ ਰਹਿੰਦੇ ਹਾਂ ਮਾਸ਼ਾਅੱਲਾ।
ਹੂੰ
ਅਸੀਂ ਵੀ ਅਲਹਮਦੁਲਿਲਾ, ਅਸੀਂ ਸ਼ਹਿਰ ਆ ਗਏ, ਬਾਕੀ ਸਾਰੇ ਪਿੰਡ ਬੈਠੇ ਆ।
ਕੋਈ ਪਿੰਡ ਟਹਿਣੇ ਨੂੰ ਸੁਨੇਹਾ ਦੇਣਾ ਹੋਵੇ?
ਪਿੰਡ ਸਹਿਣੇ ਨੂੰ ਬਸ ਜਦੋਂ ਆਓ ਸੌ ਬਿਸਮਿੱਲਾ ਮੈਨੂੰ ਯਾਦ ਰੱਖਿਓ, ਮੇਰੇ ਨਾਲ ਰਾਬਤਾ ਕਰਕੇ ਮੈਨੂੰ ਦੱਸ ਕੇ ਇਨਸ਼ਾਅੱਲਾ ਮੈਂ ਤੁਹਾਨੂੰ ਮਿਲਣਾ।
ਹਾਂ,
ਤੁਸੀਂ ਸਾਰੇ ਮੇਰੇ ਸਿਰ ਦਾ ਤਾਜ ਹੋ। ਟਹਿਣੇ ਵਾਲੇ ਜਿਹੜਾ ਵੀ ਬੱਚਾ ਵੀ ਹੈ ਨਾ, ਉਹ ਮੈਨੂੰ ਮਿਲ ਕੇ ਜਾਵੇ, ਬਸ ਮੇਰੀ ਖੁਸ਼ੀ ਦੀ ਮੇਰੇ ਇੰਤਹਾ ਨਹੀਂ ਹੋਏਗੀ ਜਿਹੜਾ ਮੈਨੂੰ ਬੱਚਾ ਮਿਲ ਕੇ ਜਾਏਗਾ।
ਵਾਹ ਵਾਹ
ਬਸ ਇੱਕ ਬੰਦਾ ਵੀ ਜਿਹੜਾ ਵੀ ਆਵੇ ਨਾ, ਮੈਨੂੰ ਮਿਲ ਕੇ ਜਾਵੇ ਬਸ।
ਵਾਹ। ਮੇਰੇ ਨਾ ਸਾਡੇ ਭੈਣਾਂ ਵੀਰਾਂ ਨੂੰ ਇੱਕ ਮੈਂ ਤੁਹਾਨੂੰ ਗੁਜ਼ਾਰਿਸ਼ ਵੀ ਹੈ ਕਿ ਕਦਰ ਕਰਨੀ ਆਪਾਂ ਸਿੱਖ ਗਏ, ਹਰ ਕਿਸੇ ਦੀ ਕਦਰ ਕਰਨੀ ਚਾਹੀਦੀ ਹੈ।
ਜੀ
ਪਰ ਤੁਸੀਂ ਦੇਖੋ ਵੀ ਅਸੀਂ ਮਾੜੀ ਜਿਹੀ ਗੱਲ ਕਹਿੰਦੇ ਕਿਸੇ ਵੀਰ ਨੂੰ, ਬੰਦਾ ਉਦੋਂ ਕਹਿੰਦਾ ਯਾਰ ਮੈਂ ਲੈ ਕੇ ਜਾਂਦਾ।
ਜੀ ਜੀ
ਕੋਈ ਹੈ ਹੀ ਨਹੀਂ ਮੁਸਲਮ ਵੀਰਾਂ ਨੂੰ ਇੱਥੇ ਜਿੰਨਾ ਅਸੀਂ ਦੇਖਿਆ ਆਪਦੀ ਅੱਖ ਨਾਲ, ਸਿੱਖ ਨੂੰ ਦੇਖ ਕੇ ਚਾਅ ਚੜ੍ਹ ਜਾਂਦਾ।
ਜੀ, ਬਿਲਕੁਲ ਚੜ੍ਹ ਜਾਂਦਾ, ਕੋਈ ਸ਼ੱਕ
ਹਰਮਨ ਥਿੰਦ ਜੀ ਇੱਥੇ ਜਿਹੜਾ ਮੀਨਾਰੇ ਪਾਕਿਸਤਾਨ ਜਦੋਂ ਅਸੀਂ ਅੰਦਰ ਆਏ ਆ, ਅਸੀਂ ਮੂਹਰੇ ਤੁਰੇ ਆਉਂਦੇ ਸੀ, ਹਰਮਨ ਜੀ ਪਿੱਛੇ ਸੀ ਤੇ ਉਹਨਾਂ ਨੂੰ ਦੋ ਕੁੜੀਆਂ ਮਿਲ ਗਈਆਂ।
ਜੀ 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 ਮਿਲ ਗਈਆਂ, ਹਾਂਜੀ, ਮਿਲ ਗਈਆਂ।
ਉਹ ਕੁੜੀਆਂ ਨੇ ਉਹਨੂੰ ਗਲਵੱਕੜੀ ਪਾਈ। ਮੈਂ ਕਿਹਾ ਵੀ ਸ਼ਾਇਦ ਪ੍ਰੋਗਰਾਮ ਦੇਖਦੇ ਤਾਂ ਪਛਾਣ ਲਿਆ ਹੋਣਾ। ਮੈਂ ਪੁੱਛਿਆ ਵੀ ਕੀ ਕਹਿੰਦੀਆਂ ਸੀ?
ਹਾਂਜੀ।
ਕਹਿੰਦੀਆਂ ਤੁਸੀਂ ਸਿੱਖ ਹੋ?
ਹਾਂਜੀ ਹਾਂ।
ਕਹਿੰਦੇ ਹਾਂਜੀ।
ਹਾਂਜੀ ਹਾਂਜੀ।
ਸਾਨੂੰ ਸਿੱਖ ਬੜੇ ਪਿਆਰੇ ਲੱਗਦੇ ਆ, ਸਾਨੂੰ ਗਲਵੱਕੜੀ ਪਾ ਸਕਦੇ ਹੋ?
ਪਿਆਰੇ ਪਿਆਰੇ ਲੱਗਦੇ, ਬਿਲਕੁਲ।
ਯਾਰ, ਕੈਸੀ ਮੁਹੱਬਤ ਆ ਇਹ!
ਬਿਲਕੁਲ, ਬਿਲਕੁਲ। ਮੁਹੱਬਤ ਹੈ ਜੀ, ਬਿਲਕੁਲ।
ਤੁਸੀਂ ਚੜ੍ਹਦੀ ਕਲਾ ਚ ਰਹੋ, ਤੁਸੀਂ ਸਾਡੇ ਟਹਿਣਾ ਪਿੰਡ ਦਾ ਮਾਣ ਹੋ।
ਇਨਸ਼ਾਅੱਲਾ, ਤੁਸੀਂ ਵੀ ਸਾਡਾ ਮਾਣ ਹੋ ਜੀ।
ਅਸੀਂ ਵੀ ਕੋਸ਼ਿਸ਼ ਕਰਾਂਗੇ ਉੱਥੇ ਵੀ ਭਾਈ ਤੁਹਾਡੇ ਮਾਣ ਦੇ ਵਿੱਚ ਵਾਧਾ ਕਰੀਏ।
ਖੁਸ਼ੀ ਹੋਈ। ਬਿਲਕੁਲ ਜੀ, ਬਿਲਕੁਲ। ਮੈਨੂੰ ਬੜੀ ਖੁਸ਼ੀ ਹੋਏਗੀ, ਮੈਨੂੰ ਬੜੀ ਖੁਸ਼ੀ ਹੋਏਗੀ।
ਤੁਸੀਂ ਇੱਥੇ ਕੋਸ਼ਿਸ਼ਾਂ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ।
ਭਾਈਜਾਨ, ਬਹੁਤ ਸ਼ੁਕਰੀਆ।
ਪਿੰਡਾਂ ਵਾਲੇ ਜ਼ਿੰਦਾਬਾਦ ਰਹੋ।
ਜ਼ਿੰਦਾਬਾਦ।
ਇਹ ਲਕੀਰਾਂ, ਹੱਦਾਂ, ਸਰਹੱਦਾਂ, ਇਹ ਆਮ ਮਨੁੱਖ ਦੀ ਸਮਝ ਤੋਂ ਬਾਹਰ ਦੀਆਂ ਗੱਲਾਂ, ਇਹ ਸਿਆਸੀ ਗੱਲਾਂ ਹੈਗੀਆਂ, ਪਤਾ ਨਹੀਂ ਇਹ ਕਦੋਂ ਮੁੱਕਣੀਆਂ।
ਬਿਲਕੁਲ, ਬਿਲਕੁਲ।
ਅਸੀਂ ਚਾਹੁੰਦੇ ਮੁੱਕ ਜਾਣ, ਪਰ ਪਿਆਰ ਜ਼ਿੰਦਾ ਰਹਿਣਾ ਚਾਹੀਦਾ।
ਹਾਂਜੀ, ਹਾਂਜੀ। ਰਹਿਣਾ ਚਾਹੀਦਾ।
ਪਿਆਰ ਜ਼ਿੰਦਾਬਾਦ।
ਬਿਲਕੁਲ,
ਬਹੁਤ ਮਿਹਰਬਾਨੀ। ਪੰਜਾਬੀ ਜ਼ਿੰਦਾਬਾਦ। ਸਾਨੂੰ ਪੰਜਾਬੀ ਨੇ ਮਿਲਾਇਆ।
ਪਿੰਡ ਟਹਿਣਾ ਜ਼ਿੰਦਾਬਾਦ ਜੀ।
ਟਹਿਣਾ ਪਿੰਡ ਜ਼ਿੰਦਾਬਾਦ।
ਬਿਲਕੁਲ।
ਸਾਰੇ ਪਿੰਡ ਜ਼ਿੰਦਾਬਾਦ।
ਜ਼ਿੰਦਾਬਾਦ, ਜ਼ਿੰਦਾਬਾਦ।
ਬਹੁਤ ਸ਼ੁਕਰੀਆ।
ਸ਼ੁਕਰੀਆ ਜੀ, thank you.